ਜਲੰਧਰ ਕਮਿਸ਼ਨਰੇਟ ਪੁਲਿਸ ਨੇ ਤਿੰਨ ਚੋਰਾਂ ਨੂੰ ਕੀਤਾ ਕਾਬੂ ਸੋਨਾ ਚਾਂਦੀ ਦੇ ਗਹਿਣੇ ਅਤੇ 90000 ਰੁਪਏ ਦੀ ਨਕਦੀ ਬਰਾਮਦ ਕੀਤੀ ਇੱਕ ਅਰਬਨ ਸਟੇਟ ਫੇਸ 1 ਦੇ ਵਿੱਚ ਇੱਕ ਘਰ ਦੇ ਵਿੱਚੋਂ ਬਰਗਜ਼ਰੀ ਹੋਈ ਸੀ ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਕਾਫੀ ਸਾਰਾ ਸੋਨੇ ਦੇ ਔਰਨਾਮੈਂਟਸ ਉਹਨਾਂ ਦੇ ਚੋਰੀ ਹੋਏ ਸੀ ਉਸ ਦੇ ਵਿੱਚ ਪੁਲਿਸ ਨੇ ਟਿਪ ਆਫ ਤੇ ਕ੍ਰੈਕ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ 90000 ਰੁਪਿਆ ਕੈਸ਼ ਐਂਡ ਕੁਝ ਜੁਐਲਰੀ ਸਿਲਵਰ ਵੀ ਤੇ ਕੁਝ ਸੋਨੇ ਦੀ ਰਿਕਵਰ ਕੀਤੀ ਐਂਡ ਉਹਦੇ ਇਨਕਸ਼ਾਫ ਤੇ ਫਿਰ ਉਹਦੇ ਦੋ ਸਾਥੀ ਗੈਂਗ ਦੇ ਮੈਂਬਰ ਜਿਹੜੇ ਸੀਗੇ ਉਹ ਲੇਡੀਜ਼ ਗ੍ਰਿਫਤਾਰ ਕੀਤੀਆਂ ਜਿਹੜੀਆਂ ਕਿ ਜੁਐਲਰੀ ਜਿਹੜੀ ਚੋਰੀ ਦੀ ਸੀ ਉਹ ਵੇਚਣ ਜਾ ਰਹੀਆਂ ਸੀ ਔਰ ਉਹਨਾਂ ਨੂੰ ਵੀ ਕਾਬੂ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਗੇ ਫਰਦਰ ਹੋਰ ਰਿਕਵਰੀਜ਼ ਹੋਣ ਦੀ ਵੀ ਉਮੀਦ ਹੈ ਇੱਕ ਇਸ ਤਰ੍ਹਾਂ ਕੇ ਲੀਜੇ ਤੁਹਾਨੂੰ ਜਿਹੜੇ ਬੰਦਾ ਸੀ ਇਹਨੂੰ ਤਾਂ ਅਸੀਂ ਪਕੜਿਆ ਸੀਗਾ ਜੀ ਸੁਭਾਨਾ ਰੇਲਵੇ ਫਟਕ ਲਾਗੋ ਜਿੱਥੇ ਮੂਵ ਕਰ ਰਿਆ ਸੀ ਸਕੂਟੀ ਵੇਚਣ ਦੀ ਕੋਸ਼ਿਸ਼ ਕਰ ਰਿਹਾ ਜੋ ਵੀ ਚੋਰੀ ਦੀ ਹੈ ਜਿਹੜੀ ਇਹ ਦੇਖੋ ਸੀ ਜੀ ਤੇ ਜਿਹੜੀਆਂ ਦੋ ਲੇਡੀ ਸੀਗੀਆਂ ਉਹਨਾਂ ਨੂੰ ਪੀਐਮਸ ਹਸਪੀਟਲ ਦੇ ਲਗਵਰੇ ਅਰੈਸਟ ਕੀਤਾ ਤੇ ਨਿਸ਼ਾਨਦੇਹੀ ਤੇ ਵੀ ਇਹੀ ਦੋ ਲੇਡੀਆਂ ਤੋਂ ਕਰੋਨਾ ਪਰ ਰਿਕਵਰੀ ਵੀ ਹੋਵੇ ਜਿਹੜੀਆਂ ਨਾ ਕੋ ਸਮਾਨ ਛੋੜ ਗਏ ਜਾਂ ਲੜਕਾ ਉਹਦੇ ਤੇ ਹੈਗੇ ਹਨ ਜੀ 10 ਐਫਆਈਆਰ ਲਾਜ ਨੇ ਉਹਦੇ ਚ ਚੋਰੀ ਦੀਆਂ 10 ਤੋਂ 12 ਐਫਆਈਆਰ ਹੈਗੀਆਂ ਉਹਦੇ ਤੇ ਕੈਂਡੀ ਦਾ ਵੀ ਪਰਚਾ ਹੈ ਨਸ਼ਾ ਵੀ ਕਰਨ ਦਾ ਆਦੀ ਸੀ ਇਹ ਬੇਚਨ ਜਾ ਰਹੇ ਸੀਗੇ ਜੀ ਅੱਛਾ ਤੇਰੀ ਹਾਲੇ ਬੇਚੇ ਇਹ ਪਹਿਲੀ ਵਾਰ ਸੀ ਇਹ ਪਹਿਲੀ ਵਾਰ ਸੀ ਉਹਦੇ ਸਾਥੀ ਨੇ ਮੇਹਿੰਦੀ ਏਸੀ ਕੰਮ ਕਰਦੀਆਂ ਸੀ ਹਾਂਜੀ ਨਹੀਂ ਫੈਮਿਲੀ ਮੈਂਬਰ ਨਹੀਂ ਹੈ ਇੱਕ ਕੋਈ ਮਤਲਬ ਐਸੋਸੀਏਟ ਆ ਤੇ ਇੱਕ ਉਹਦੇ ਉਹਦੀ ਫਰਦਰ ਐਸੋਸੀਏਟ ਹੈ ਦੋਨੋਂ ਇਕੱਠੇ ਰਹਿੰਦੇ ਨੇ ਲੜਕਾ ਉਹਨਾਂ ਦੇ ਕੋਲ ਰੈਗੂਲਰ ਵਿਜ਼ਟਰ ਹੈ ਜਿਹੜੀ ਇਹਨਾਂ ਨੇ ਕੀਤੀ ਵਾਰ ਕਮੈਂਟ ਸ਼ੇਅਰ ਕੀਤੀ ਇਸ ਤਰੀਕੇ ਨਾਲ ਪੋੜਿਆ ਜਾ ਨੇ ਹਾਲੇ ਕੁਛ ਰਿਕਵਰੀ ਰਹਿੰਦੀ ਹੈ ਜੀ ਉਹ ਹਲੇ ਪੁੱਛਕਿਛ ਕਰਨੀਆਂ ਦੋ ਲੇਡੀਆਂ ਹੋਣੀਆਂ ਪਕੜੀਆਂ ਨੇ ਉਹਨਾਂ ਤੋਂ ਹਲੇ ਬਾਕੀ ਦੀ ਰਿਕਵਰੀ ਕਰਨੀ ਹਾਂਜੀ ਨਹੀਂ ਹਲੇ ਪੁੱਛਗਿਛ ਚਾਹੀਦਾ ਜੀ ਕੋਈ ਹੋਰ ਵੀ ਹੋ ਸਕਦਾ ਮੈਂਬਰ ਹੋਵੇ 5700 ਹੋ ਗਏ ਸਰ ਹਾਂਜੀ 4700 ਹੋ ਗਏ 90000 ਰਿਕਵਰੀ ਹੋਇਆ ਲੱਖ ਚੋਰੀ ਹੋਇਆ ਜੀ ਉਹਨਾਂ ਦੇ ਮੁਤਾਬਕ ਅਸਲਾ ਕਿੰਨੀ ਫਰਕੀ ਤਾਂ ਸੀ 10000 ਹਾਂਜੀ ਖਰਚ ਕਿੰਨਾ ਦੱਸੋ ਖਰਚ ਕਰਦੇ ਆ ਜੀ ਨਸ਼ਾ ਕਰਨ ਦਾ ਆਦੀ ਹੈ ਲੜਕੀ ਵੀ ਨਸ਼ਾ ਕਰਨ ਦੀ ਆਦੀ ਹੈ ਹਾਂਜੀ ਦੋ ਜਣੇ ਜਿਹੜੀ ਇੱਕ ਲੜਕੀ ਹੈ ਸੰਦੀਪ ਕੋਲ ਜਿਹਦੇ ਨਾਲ ਹੀ ਰਹਿੰਦਾ ਲੜਕਾ ਤੇ ਇੱਕ ਉਹਦੀ ਲੈਂਡਲੋਰਡ ਹੈ ਜਿਹੜੀ ਰਾਨੀ ਹੈ ਉਹਦੇ ਕੋਲ ਹੀ ਰਹਿੰਦੀ ਹੈ ਉੱਥੇ ਹੀ ਜਾਂਦਾ ਸੀ ਤੇ ਇਹ ਦੋਨੋਂ ਜਿਹੜੇ ਹੈਗੇ ਆ ਇਹ ਨਸ਼ਾ ਕਰਦੇ ਇੱਕ ਈਬ ਵੀ 25 ਤੋਲੇ ਟੋਟਲ ਤੀਕ ਕਰੀਬ ਤੋਲੇ ਦੇ ਕਰੀਬ ਸੋਨਾ ਉਹਨਾਂ ਦੇ ਅੰਦਾਜ਼ਾ ਚਾ ਕਿ ਚੋਰੀ ਹੋਇਆ ਜਿਹਦੇ ਚੋਂ 20 ਬਾਈਕ ਤੋਲੇ ਪਕੜਿਆ ਗਿਆ ਲੈ ਨਕਲ 4 5 6 ਤੋਲੇ ਦੰਦਾ ਉਹ ਦੇਖਦੇ ਆ ਨਾ ਕੋਈ ਰਿਕਵਰ ਹੋਰ ਹੋਏਗਾ ਕਿਦਾਂ ਨੂੰ ਕਿਦਾਂ ਨੇ ਇਹਨਾਂ ਦਾ ਇੱਕ ਕਲੂ ਕਿੱਦਾਂ ਮਿਲਿਆ ਸੀ ਇਨਪੁਟ ਸੀ ਕਿ ਜੀ ਪੁਲਿਸ ਕੋ ਇਨਪੁਟ ਆਈ ਸੀ ਉਹਦੇ ਤੋਂ ਹਾਂਜੀ ਸੀਸੀਟੀਵੀ ਚ ਆਂਦਾ ਜਾਂਦਾ ਨਜ਼ਰ ਆਂਦਾ ਸੀ ਕੋ ਬੰਦਾ ਸਕੂਟੀ ਤੇ ਪਰ ਉਹ ਉਹ ਜੀ ਆਈਡੈਂਟੀਫਾਈ ਨਹੀਂ ਹੁੰਦਾ ਸੀ ਉਹਦੇ ਤੋਂ ਅਸੀਂ ਜਿਹੜਾ ਟਿਪ ਆਫ ਤੇ ਸੋਰਸਸ ਤੋਂ ਇਨਪੁਟ ਕਿਸੇ ਨੇ ਦਿਖਾਇਆ ਕਿਸੇ ਨੇ ਕੀਤਾ ਆ ਸਮਬਡੀ ਆਈਡੈਂਟੀਫਾਈਡ ਕੀ ਉਹ ਹੋ ਸਕਦਾ ਹੈ ਕਿ ਉਹ ਜੀ ਉੱਤੇ ਟਰੈਕ ਕੀਤਾ ਕੈਚ ਕੀਤਾ ਰੀਮਾਂਡ ਹੁਣ ਲਵਾਂਗੇ ਜੀ ਪੇਸ਼ ਕਰਾਂਗੇ ਕਿਹਦੇ ਰਿਮਾਂਡ ਆ ਬੰਗਰੇ ਨਹੀਂ ਇਹਨੂੰ ਜਿਹੜਾ ਮੰਨੂ ਸੀ ਉਹਨੂੰ ਤਾਂ ਬਾਈ ਨੂੰ ਸੀਗਾ ਉਹ ਤਾਂ ਰਿਮਾਂਡ ਤੇ ਉਹਨੂੰ ਵੀ ਪੇਸ਼ ਕਰਨਾ ਤੇ ਲੜਕੀਆਂ ਨੂੰ ਅੱਜ ਰਜ ਕੀਤਾ ਉਹਨਾਂ ਪੇਸ਼ ਕਰਕੇ ਰਿਮਾਂਡ ਲਵਾਂਗੇ ਲੇਡੀਜ਼ ਨੂੰ ਤਾਂ ਫਿਰ ਉਹਨਾਂ ਤੋਂ ਅੱਗੇ ਫਰਦਰ ਪੁੱਛ ਕੇ ਚਾਹੀਦੀ ਉਹਦਾ ਵੀ ਰਿਮਾਂਡ ਐਕਸਟੈਂਡ ਕਰਾਵਾਉਣਾ ਕਿਉਂਕਿ ਪ੍ਰੋਬੇਟ ਕਰਾਉਣਾ ਸਾਰਾ ਵਨ ਕਾਈ ਤੱਕ ਦੇ ਰਿਮਾਂਡ ਸੀ ਅਰਬਨ ਸਟੇਟ ਫੇਜ਼ 1 ਚ ਜੀ ਉਨੀਤਿਕ ਨੂੰ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜੁਐਲਰੀ ਕਰੋ ਚੋਰੀ ਹੋ ਗਈ ਸੀ ਉਹਨਾਂ ਨੇ ਉਸ ਕੇਸ ਨੂੰ ਟ੍ਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ ਤਾਂ ਜਿਹਦੇ ਕੋਲ 1 ਲੱਖ ਰੁਪਏ ਤੇ ਕੁਝ ਜੁਐਲਰੀ ਦੇ ਆਰਨਮੈਂਟਸ ਫਰਾਮਲ ਕੀਤੇ ਸੀ ਉਹਦੇ ਪੁਛਕਿਸ ਤੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ ਜਿਹੜਾ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀਆਂ ਸੀ ਉਹਨਾਂ ਤੋਂ ਵੀ ਇੱਕ ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਲੇ ਤਫਤੀਸ਼ ਚੱਲ ਰਹੀ ਹੈ ਕਿੰਨੇ ਬੰਦੇ ਅਰੈਸਟ ਕੀਤੇ ਗਏ ਤਿੰਨ ਬੰਦੇ ਅਰੈਸਟ ਕੀਤੇ ਜੀ ਇੱਕ ਲੜਕਾ ਦੋ ਲੇਡੀਆਂ ਹਾਂਜੀ ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ ਉਹ ਤੇ ਰਿਮਾਂਡ ਤੇ ਸੀਗਾ ਜੀ ਦੋਨੋਂ ਲੇਡੀਆਂ ਨੂੰ ਅੱਜ ਅਰੈਸਟ ਕੀਤਾ ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂ ਜੀ ਲੜਕਾ 골ਡ ਸੀਗਾ ਕਿ ਕਿੰਨਾ ਕੈਸ਼ ਸੀਗਾ 1 ਲੱਖ ਰੁਪਏ ਕੈਸ਼ ਚੋਰੀ ਹੋਇਆ ਸੀਗਾ ਜੀ ਉਹਨਾਂ ਦਾ ਔਰ ਲਗਭਗ 25 ਤੋਂ 30 ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜੁਲਰੀ ਜਿਹੜੀ ਆ ਉਹ ਗਈ ਆ ਅੰਦਾਜ਼ਨ ਵਿੱਚ ਚਾਂਦੀ ਦੇ ਵੀ ਜੁਲੇ ਸੀ ਕੁਝ ਸਿੱਕੇ ਵੀ ਹੈਗੇ ਚੋਰੀ ਚੋਰੀ ਉਸ ਸਾਰੀ ਖਬਰ ਹੋ ਗਈ ਨਹੀਂ ਹਲੇ ਤਫਤੀਸ਼ ਬਾਕੀ ਹੈ ਹਲੇ ਰਿਕਵਰ ਹੋਣੇ ਬਾਕੀ ਜੀ ਬੁੜਲੀ ਪੁੱਛਕਿਛ ਕੀਤੀ ਵਿੱਚ ਕੀ ਪਾਇਆ ਗਿਆ ਕਿ ਕਿੰਨੇ ਜਣਿਆਂ ਦਾ ਗਰੁੱਪ ਹੈਗਾ ਕਿੰਨੇ ਜਣੇ ਹੋਤੇ ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ ਹਲੇ ਲੇਡੀਜ਼ ਦੀ ਪੁੱਛਕਿਛ ਹੋਣੀ ਹੈ ਫਿਰ ਹੋਰ ਬਾਕੀ ਜਿਹੜੇ ਕੁਲਾਸੇ ਸਾਹਮਣੇ ਹੋਣਗੇ ਫਿਰ ਰਿਕਵਰੀ ਵੀ ਹੋਏਗੀ ਜਿਹੜਾ ਕਿਸੇ ਨੂੰ ਲੱਖ ਰੁਪਏ ਚੋਰੀ ਹੋਇਆ ਸੀਗਾ 90 ਹਜ਼ਾਰ ਬਰਾਮਦ ਹੋਇਆ ਤੇ 10 ਹਜ਼ਾਰ ਨਸ਼ਾ ਵਗਰ ਕਰਕੇ ਮਿਲਿਆ ਨਸ਼ਾ ਦੋ ਜਣੇ ਨੇ ਚ ਹੈਗੇ ਜਿਹੜੇ ਨਸ਼ਾ ਕਰਦੇ ਨੇ ਔਰ ਉਹ ਉਹਨਾਂ ਤੇ ਪਹਿਲਾਂ ਵੀ ਬਹੁਤ ਮੁਕਦਮੇ ਦਰਜ ਨੇ ਪਹਿਲੇ ਵੀ ਚੋਰੀ ਦੀਆਂ ਹੋਰ ਚੋਰੀ ਦੇ ਵੀ